ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗਨ। ਪੰਜਾਬੀ ਗਾਇਕਾ ਤੇ ਅਦਾਕਾਰਾ Sunanda Sharma ਨੇ ਕੁਝ ਦਿਨ ਪਹਿਲਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਫੋਟੋਜ਼ ਸਾਂਝੀਆਂ ਕੀਤੀਆਂ ਸੀਗੀਆਂ। ਜਿਹੜੀਆਂ ਤਸਵੀਰਾਂ ਸੀਗੀਆਂ, ਉਹ ਸੀਗੀਆਂ ਦੋ ਹਜ਼ਾਰ ਚੌਵੀ ਦੇ Cannes ਤੋਂ। ਚਿੱਟੇ ਆਊਟਫਿਟ ਦੇ ਵਿੱਚ Sunanda Sharma ਉਸ ਦਿਨ ਨਜ਼ਰ ਆਏ ਸੀਗੇ। ਪੰਜਾਬੀ ਸੂਟ ਉਹਨਾਂ ਨੇ ਪਾਇਆ ਹੋਇਆ ਸੀਗਾ ਤੇ ਕੈਪਸ਼ਨ ਦੇ ਵਿੱਚ Sunanda Sharma ਨੇ ਉਸ ਦਿਨ ਲਿਖਿਆ ਸੀਗਾ ਕਿ ਫਤਿਹਗੜ੍ਹ ਚੂੜੀਆਂ ਤੋਂ Cannes ਤੱਕ ਦਾ ਸਫ਼ਰ, ਜਿਹੜਾ Sunanda Sharma ਨੇ ਸੁਪਨਾ ਵੇਖਿਆ ਸੀਗਾ, ਉਹ ਉਸ ਦਿਨ ਪੂਰਾ ਹੋਇਆ ਸੀਗਾ ਤੇ ਸੋਸ਼ਲ ਮੀਡੀਆ ਤੇ ਫੋਟੋਜ਼ ਪਾ ਕੇ ਉਹਨਾਂ ਨੇ ਆਪਣੀ ਖੁਸ਼ੀ ਜ਼ਾਹਰ ਕੀਤੀ ਸੀਗੀ। ਤੇ ਪੰਜਾਬੀਆਂ ਲਈ ਬਹੁਤ ਮਾਣ ਵਾਲੀ ਗੱਲ ਹੈ, ਪੰਜਾਬੀ ਇੰਡਸਟਰੀ ਲਈ ਬਹੁਤ ਮਾਣ ਵਾਲੀ ਗੱਲ ਸੀਗਾ ਕਿ Cannes ਦੇ ਵਿੱਚ ਜਾ ਕੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਾ ਔਰ Sunanda Sharma ਦੇ ਵੱਲੋਂ ਪੰਜਾਬ ਨੂੰ Cannes ਦੇ ਵਿੱਚ ਜਾ ਕੇ ਰਿਪਰੈਜ਼ੈਂਟ ਕੀਤਾ ਗਿਆ। ਤੇ ਹਾਲ ਹੀ ਦੇ ਵਿੱਚ Sunanda Sharma ਦੇ ਵੱਲੋਂ Cannes ਦੇ ਦੂਜੇ ਦਿਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ Cannes ਦੇ ਦੂਜੇ ਦਿਨ ਦੀਆਂ ਤਸਵੀਰਾਂ ਪੋਸਟ ਕੀਤੀਆਂ ਨੇ ਔਰ ਲਾਲ ਰੰਗ ਦਾ ਪੰਜਾਬੀ ਸੂਟ ਇਹ ਪੰਜਾਬਣ ਨੇ ਪਾਇਆ ਹੋਇਆ ਔਰ ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ Sunanda Sharma ਕਿਆ ਜੱਚ ਰਹੀ ਹੈ, ਪੰਜਾਬੀ ਸੂਟ ਔਰ ਉਹ ਵੀ ਲਾਲ ਰੰਗ ਦਾ। ਤੇ ਇਸ ਵਾਰ Sunanda Sharma ਨੇ ਕੈਪਸ਼ਨ ਦੇ ਵਿੱਚ ਕੀ ਲਿਖਿਆ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। Sunanda Sharma ਨੇ ਕੈਪਸ਼ਨ ਦੇ ਵਿੱਚ ਲਿਖਿਆ ਹੈ, ਲਾਲ ਸੂਹਾ ਸੂਟ ਪਾ ਕੇ ਤੁਰ ਪਈ ਪੰਜਾਬਣ ਰੈੱਡ ਕਾਰਪੇਟ ਤੇ Cannes ਦਾ ਦੂਜਾ ਦਿਨ। ਇਹ ਪੋਸਟ ਡੈਡੀਕੇਟ ਹੈ ਹਰ ਉਸ ਕੁੜੀ ਨੂੰ ਜਿਨ੍ਹਾਂ ਦੀਆਂ ਅੱਖਾਂ ਸੁਪਨਿਆਂ ਨਾਲ ਭਰੀਆਂ ਨੇ। ਸੁਪਨੇ ਸਾਰੇ ਪੂਰੇ ਹੋਣਗੇ, ਚੱਲਦੇ ਰਹੋ ਬਸ। ਸਾਡਾ ਆਮ ਜਿਹਾ ਹੋਣਾ ਹੀ ਸਭ ਤੋਂ ਖਾਸ ਹੁੰਦਾ ਹੈ, ਚੜ੍ਹਦੀ ਕਲਾ। Sunanda Sharma ਨੇ ਇਹ ਕੈਪਸ਼ਨ ਦਿੱਤੀ ਹੈ ਤੇ ਇਸ ਦੇ ਥੱਲੇ ਹੀ ਇੱਕ ਬਹੁਤ ਖੂਬਸੂਰਤ ਚੀਜ਼ ਉਹਨਾਂ ਨੇ ਲਿਖੀ ਹੈ ਕਿ ਸੂਟ ਮੇਰੀ ਸਹੇਲੀ ਨੇ ਬਣਾਇਆ ਤੇ ਮੇਕਅਪ ਤੇ ਮੈਂ ਹੇਅਰ ਆਪ ਕੀਤੇ ਨੇ। Sunanda Sharma ਦਾ ਇਹ ਇੱਕ ਵੱਖਰਾ ਅੰਦਾਜ਼ ਜਿਹੜਾ ਉਹਨਾਂ ਦੀਆਂ ਕੈਪਸ਼ਨ ਦੇ ਵਿੱਚ ਵੇਖਣ ਨੂੰ ਮਿਲਦਾ ਹੈ ਔਰ ਤੁਹਾਨੂੰ ਕਿੰਨਾ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਪੰਜਾਬ ਨੂੰ Sunanda Sharma ਰਿਪਰੈਜ਼ੈਂਟ ਕਰ ਰਹੇ ਨੇ Cannes ਦੇ ਵਿੱਚ। ਦੂਜੇ ਦਿਨ ਦੀਆਂ ਤਸਵੀਰਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ ਤੇ ਇਹ ਤਸਵੀਰਾਂ ਤੁਹਾਡੇ ਸਾਹਮਣੇ ਅਸੀਂ ਤੁਹਾਨੂੰ ਸਕਰੀਨ ਤੇ ਵਿਖਾ ਰਹੇ ਹਾਂ ਕਿ ਇਹ ਲਾਲ ਸੂਟ, ਪੰਜਾਬੀ ਸੂਟ Sunanda Sharma ਨੇ ਪਾਇਆ ਹੋਇਆ ਹੈ। ਤੁਹਾਨੂੰ ਇਹ ਤਸਵੀਰਾਂ ਕਿਵੇਂ ਦੀਆਂ ਲੱਗੀਆਂ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।